ਬਹੁਤ ਚੰਗੀ ਗੱਲ ਹੈ ਜੀ, ਨਗਰਾਂ ਦੇ ਵਿੱਚ ਸੋਹਣੇ ਤਰੀਕੇ ਨਾਲ ਚੰਗੀ ਪੜ੍ਹਾਈ ਹੋ ਸਕੇ ਤੇ ਇਹਦੇ ਵਾਸਤੇ ਸੋਹਣਾ ਉਦਮ ਹੋ ਰਿਹਾ ਹੈ ਤੇ ਨਾਲ ਮੈਡੀਕਲ ਵਾਸਤੇ ਵੀ ਬੜਾ ਸੋਹਣਾ ਉਦਮ ਹੋ ਰਿਹਾ, ਹੈਲਪ ਦਿੱਤੀ ਜਾਵੇ ਗਰੀਬ ਲੋਕਾਂ ਵਾਸਤੇ। ਤੇ ਅੱਜ ਜਿਹੜਾ ਸਾਡੇ ਨਗਰ ਪਿੰਡ Dhadrian ਵਿੱਚ ਆਈਟੀਆਈ ਬਣਾਉਣ ਦਾ ਫੈਸਲਾ ਕੀਤਾ ਗਿਆ, ਲਗਭਗ ਚੌਦਾਂ ਕਰੋੜ ਦੇ ਲਾਗੇ ਜਿਹੜਾ ਖਰਚਾ ਹੋਣਾ, ਬਹੁਤ ਸੋਹਣਾ ਪ੍ਰੋਜੈਕਟ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਤੇ ਉਹਨਾਂ ਦੇ ਮੰਤਰੀ ਅਮਨ ਅਰੋੜਾ ਜੀ ਵੱਲੋਂ ਇਹ ਉਦਮ ਕੀਤਾ ਗਿਆ। ਸੋ ਬਹੁਤ ਸਾਡੇ ਸਾਰੇ ਇਲਾਕੇ ਵਾਸਤੇ ਮਾਣ ਵਾਲੀ ਗੱਲ ਹੈ ਤੇ ਮੈਂ ਪਿੰਡ ਵਾਲਿਆਂ ਵੱਲੋਂ, ਇਲਾਕੇ ਵੱਲੋਂ ਸੱਦੇ ਤੇ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੁਣਿਆ ਤੇ ਇਹ ਜਿਹੜਾ ਸੋਹਣਾ ਉਪਰਾਲਾ ਹੋਣ ਲੱਗਿਆ ਔਰ ਛੇਤੀ ਤੋਂ ਛੇਤੀ ਆਈਟੀਆਈ ਬਣ ਕੇ ਤਿਆਰ ਹੋਵੇ ਤਾਂ ਜੋ ਸਾਡੇ ਸਾਰੇ ਇਲਾਕੇ ਨੂੰ ਇਹਦਾ ਫਾਇਦਾ ਮਿਲ ਸਕੇ।
ਇਸ ਪ੍ਰੋਜੈਕਟ ਬਾਰੇ ਪੂਰੀ ਤਰ੍ਹਾਂ ਡਿਟੇਲ ਨਾਲ ਜਾਣਨਾ ਚਾਹੁੰਦੇ ਹਾਂ ਜੀ, ਕਿਸ ਤਰ੍ਹਾਂ ਦਾ ਪ੍ਰੋਜੈਕਟ ਹੈ?
ਮੇਰੀ ਬੜੇ ਲੰਬੇ ਸਮੇਂ ਤੋਂ ਇੱਛਾ ਸੀ ਕਿ Dhadrian ਨੇ ਸੰਤ ਭਾਈ ਰਣਜੀਤ ਸਿੰਘ ਜੀ ਵਰਗੀ ਮਹਾਨ ਸ਼ਖਸੀਅਤ ਦਿੱਤੀ ਹੈ ਦੇਸ਼ ਨੂੰ, ਸਮਾਜ ਨੂੰ, ਵੀ ਇੱਥੇ ਕੁਛ ਨਾ ਕੁਛ ਹੈ ਜਿਹੜਾ ਉਹ ਕੀਤਾ ਜਾਵੇ। ਸੋ ਸਿੱਖਿਆ ਤੋਂ ਵਧੀਆ ਔਰ ਵੱਡਾ ਕੰਮ ਹੋ ਨਹੀਂ ਸਕਦਾ। ਅੱਜ ਇੱਥੇ ਤਕਰੀਬਨ ਚੌਦਾਂ ਕਰੋੜ ਦੀ ਆਈਟੀਆਈ ਦਾ ਜੋ ਨੀਂਹ ਪੱਥਰ ਹੈ ਉਹ ਬਾਬਾ ਜੀ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ। ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਾਨਾ ਕਿ ਆਪ ਆ ਕੇ ਆਪਦੇ ਚਰਨ ਪਾ ਕੇ ਇਹਨਾਂ ਨੇ ਅੱਜ ਨੀਂਹ ਪੱਥਰ ਹੈ ਜਿਹੜਾ ਉਹ ਰੱਖਿਆ। ਮੈਂ ਸਮਝਦਾ ਕਿ ਜਦੋਂ ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਹੁਨਰ ਮਿਲੇਗਾ ਤੇ ਫਿਰ ਬੱਚਾ ਕਦੇ ਜ਼ਿੰਦਗੀ 'ਚ ਔਖਾਈ ਸਖਾਈ ਵੀ ਹੋਵੇ, ਊਚ ਨੀਚ ਵੀ ਹੋਵੇ, ਤਾਂ ਕਦੇ ਮਾਰ ਨਹੀਂ ਖਾਂਦਾ ਹੈਗਾ। ਸੋ ਅੱਜ ਉਪਰਾਲਾ ਕੀਤਾ, ਵਿਸ਼ੇਸ਼ ਤੌਰ ਤੇ ਧੰਨਵਾਦ ਬਾਬਾ ਜੀ ਦਾ ਕਿ ਇਹਨਾਂ ਨੇ ਚਰਨ ਪਾਏ ਨੇ, ਔਰ ਸਾਰੀ ਸੰਗਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੱਲ੍ਹ ਨੂੰ ਸੀਐਮ ਸਾਹਿਬ ਦਾ ਰੋਡ ਸ਼ੋਅ ਹੈ ਤਰਨਤਾਰਨ, ਕਿਸ ਤਰ੍ਹਾਂ ਦਾ ਰੋਡ ਸ਼ੋਅ ਹੈ?
ਸਿਆਸੀ ਗੱਲਾਂ ਬਾਅਦ ਚ, ਹੁਣ ਅਸੀਂ ਪੁੰਨ ਦਾ ਕੰਮ ਜਿਹੜਾ ਬਾਬਾ ਜੀ ਦੇ ਹੱਥੋਂ ਕਰਾ ਲਈਏ। ਪਾਓ ਚਰਨਾਂ ਚ, ਥੱਲੇ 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 ਆਈ ਬਾਬਾ ਜੀ ਨੂੰ, ਨਾ ਨਾ ਬਾਬਾ ਜੀ ਨੂੰ, ਬਾਬਾ ਜੀ, ਬਾਬਾ ਜੀ
ਥੱਲੇ ਪਾ ਦੇ। ਚਲੋ ਆ ਜਾਓ, ਚਲੀਏ ਫਿਰ।
ਆਓ ਜੀ,
ਇੱਟਾਂ ਵੀ ਰੱਖੋ, ਆ ਜਾਓ।
ਆਓ ਜੀ।
ਅੱਛਾ, ਖੁੱਲੇ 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 ਪਾ ਕੀਤੀ ਹੈ। ਨਗਰ ਪਿੰਡ Dhadrian ਸਮੂਹ ਪੰਚਾਇਤ ਦੇ ਉੱਤੇ ਕਿਰਪਾ ਕੀਤੀ, ਉਹਨਾਂ ਨੇ ਜ਼ਮੀਨ ਜਗ੍ਹਾ ਦੇਣ ਦਾ ਸੰਕਲਪ ਲਿਆ ਬੱਚਿਆਂ ਦੇ ਫਿਊਚਰ ਵਾਸਤੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਮੰਤਰੀ ਅਮਨ ਅਰੋੜਾ ਜੀ ਵੱਲੋਂ ਉਦਮ ਕੀਤਾ ਗਿਆ ਹੈ। ਆ ਰੱਖਿਆ ਹੀ ਹੋਇਆ, ਰੱਖੋ। ਨਹੀਂ ਨਹੀਂ, ਰੱਖੋ ਰੱਖੋ ਰੱਖੋ, ਇਹਦੇ ਨਾਲ ਹੀ ਰੱਖੋ।
ਤੁਸੀਂ ਤੁਸੀਂ ਬਾਬਾ ਜੀ, ਬਾਬਾ ਜੀ ਤੁਸੀਂ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਇਹ ਸੋ ਨਿਹਾਲ ਸ੍ਰੀ ਅਕਾਲ ਕਰੋ ਕਰੋ ਬਾਬਾ ਜੀ, ਹਾਂਜੀ, ਇਹ ਸੋ ਨਿਹਾਲ ਸ੍ਰੀ ਅਕਾਲ।
ਰੱਖੋ ਰੱਖੋ। ਬੋਲੇ
ਧੰਨਵਾਦ ਜੀ, ਧੰਨਵਾਦ।
ਆ ਲਓ ਜੀ।
ਮੈਂ ਇਹ ਮੰਨ ਕੇ ਚੱਲਦਾ, ਜਿਵੇਂ ਗੁਰੂ ਨਾਨਕ ਜੀ ਨੇ ਵੀ ਕਿਹਾ ਸੀਗਾ ਕਿ ਮਿੱਟੀ ਧੁੰਦ ਚਾਨਣ ਹੋਇਆ, ਜੇ ਸਮਾਜ ਦੇ ਵਿੱਚੋਂ ਕੋਈ ਚੀਜ਼ ਹਨੇਰਾ ਖਤਮ ਕਰ ਸਕਦੀ ਹੈ, ਚਾਹੇ ਉਹ ਅੰਧ ਵਿਸ਼ਵਾਸ ਦਾ, ਚਾਹੇ ਅਗਿਆਨਤਾ ਦਾ, ਚਾਹੇ ਉਹ ਵੈਰ ਵਿਰੋਧ ਦਾ, ਚਾਹੇ ਉਹ ਦੁਸ਼ਮਣੀਆਂ ਦਾ ਤੇ ਚਾਹੇ ਬਾਕੀ ਅਲਾਮਤਾਂ ਦਾ, ਉਹ ਸਿਰਫ ਔਰ ਸਿਰਫ ਇੱਕ ਚੀਜ਼ ਨਾਲ ਖਤਮ ਹੋ ਸਕਦਾ ਹੈ, ਵਿੱਦਿਆ ਦੇ ਨਾਲ। ਮੇਰਾ ਬੜੇ ਲੰਬੇ ਸਮੇਂ ਤੋਂ, ਕਿਉਂਕਿ ਅੱਜ ਤੋਂ ਤਕਰੀਬਨ ਸਾਢੇ ਤਿੰਨ ਸਾਲ ਪਹਿਲਾਂ ਤੁਸੀਂ ਬਾਬਾ ਜੀ ਹੋਣਾਂ ਦੇ ਆਸ਼ੀਰਵਾਦ ਦੇ ਨਾਲ ਬਹੁਤ ਵੱਡਾ ਮਾਣ ਸਤਿਕਾਰ ਮੈਨੂੰ ਬਖਸ਼ਿਆ, ਇੱਥੋਂ ਇੱਕ ਰਿਕਾਰਡ ਮਾਰਜਨ ਦੇ ਨਾਲ ਜਿਤਾ ਕੇ ਭੇਜਿਆ, ਸਰਕਾਰ ਦੇ ਵਿੱਚ ਪੰਜਾਬ ਦੀ ਔਰ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਬਖਸ਼ਿਆ। ਤੇ ਉਸ ਦਿਨ ਤੋਂ ਹੀ ਮੇਰੇ ਮਨ ਦੇ ਵਿੱਚ ਸੀ ਕਿ ਮੈਂ ਇਸ ਨਗਰ Dhadrian ਨੇ ਪੂਰੀ ਕੌਮ ਨੂੰ, ਪੂਰੇ ਸਮਾਜ ਨੂੰ, ਪੂਰੇ ਸਿੱਖ ਪੰਥ ਨੂੰ ਇੱਕ ਬਹੁਤ ਮਹਾਨ ਸ਼ਖਸੀਅਤ ਭਾਈ ਸਾਹਿਬ ਦੇ ਰੂਪ ਦੇ ਵਿੱਚ ਦਿੱਤੀ ਹੈ ਤੇ ਇਸ ਨਗਰ ਦਾ ਜਿੰਨਾ ਵੱਧ ਤੋਂ ਵੱਧ ਡਿਵੈਲਪਮੈਂਟ ਹੋ ਸਕੇ ਓਨੀ ਥੋੜੀ, ਜਿੰਨੇ ਕੰਮ ਹੋ ਜਾਣ ਇੱਥੇ ਓਨੇ ਥੋੜੇ। ਇਹ ਮਨ ਦੇ ਵਿੱਚ ਲੰਬੇ ਸਮੇਂ ਤੋਂ ਸੀ। ਆਪਦੇ ਸਾਥੀਆਂ ਦੇ ਨਾਲ, ਸਾਰੇ ਸਰਪੰਚ ਸਾਹਿਬ ਹੋਣਾਂ ਦੇ ਨਾਲ, ਮੇਰੇ ਵੀਰ ਸੁੱਖ ਹੋਣਾਂ ਨਾਲ, ਦਵਿੰਦਰ ਹੋਣਾਂ ਨਾਲ, ਸਾਰਿਆਂ ਨਾਲ ਗੱਲਾਂ ਬਾਤਾਂ ਕਰਦੇ ਕਿ ਦੱਸੋ ਕੀ ਚਾਹੀਦਾ। ਤੇ ਛੇਤੀ ਛੇਤੀ ਪਹਿਲਾਂ ਤਾਂ ਕਈ ਵਾਰੀ ਸਮਝ ਨਹੀਂ ਆਉਂਦਾ ਸੀਗਾ ਕਿ ਸਾਡੇ ਇਲਾਕੇ 'ਚ ਕੀ ਬਣ ਸਕਦਾ, ਕਿਉਂਕਿ ਬਹੁਤ ਲੰਬਾ ਸਮਾਂ ਸਰਕਾਰਾਂ ਨੇ ਅਣਗੌਲੇ ਹੀ ਕਰਦੇ ਰਹੇ। ਤੇ ਫਿਰ ਅਲਟੀਮੇਟਲੀ ਡਿਸਾਈਡ ਇਹ ਹੋਇਆ ਕਿ ਸਿੱਖਿਆ ਵਿੱਦਿਆ ਦਾ ਕੋਈ ਸੈਂਟਰ ਹੈ ਉਹ ਲੈ ਕੇ ਆਉਣਾ ਤੇ ਉਹ ਵੀ ਉਹ ਲੈ ਕੇ ਆਉਣਾ ਜਿਹਦੇ ਨਾਲ ਅੱਗੇ ਬੱਚਿਆਂ ਨੂੰ ਰੋਜ਼ਗਾਰ ਮਿਲ ਸਕੇ, ਕਿਉਂਕਿ ਡਿਗਰੀ ਕਾਲਜਸ ਬਹੁਤ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਢਿੱਲੀ ਫਤਿਹ ਨਾ ਬੁਲਾਓ। ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਬਹੁਤ ਸੋਹਣਾ ਉੱਦਮ ਸਾਡੇ ਨਗਰ ਦੀ ਪੰਚਾਇਤ ਨੇ ਕੀਤਾ ਹੈ, ਸਾਰੇ ਪਿੰਡ ਦੀ ਸਲਾਹ ਨਾਲ ਹੋਇਆ ਹੋਵੇਗਾ। ਜਿਹੜਾ ਤੁਸੀਂ ਇਹ ਪੰਜ ਕਿੱਲੇ ਜਗ੍ਹਾ I T I ਵਾਸਤੇ ਦਿੱਤੀ ਹੈ, ਪਹਿਲਾ ਧੰਨਵਾਦ ਨਗਰ ਦਾ ਜਿਨ੍ਹਾਂ ਨੇ ਇਹ ਫੈਸਲਾ ਕਰ ਲਿਆ। ਨਹੀਂ ਤੇ ਸਾਡੇ ਤੇ ਫੈਸਲੇ ਹੀ ਨਹੀਂ ਹੁੰਦੇ, ਪੰਚਾਇਤਾਂ ਦੇ ਝਗੜੇ, ਪੁਰਾਣੀਆਂ ਨਵੀਆਂ, ਪੁਰਾਣੀਆਂ ਨਵੀਆਂ, ਇਹ ਝਗੜੇ ਚੱਲਦੇ ਰਹਿੰਦੇ ਐ। ਡਿਵੈਲਪਮੈਂਟ ਦੇ ਕੰਮ ਰੁਕੇ ਰਹਿੰਦੇ ਐ। ਇੱਕ ਬੰਦਾ ਕੰਮ ਕਰਾਉਣ ਲੱਗਦਾ, ਦੂਜਾ ਸਟੇ ਲੈ ਆਉਂਦਾ, ਫਿਰ ਦੂਜਾ ਕੰਮ ਕਰਾਉਣ ਲੱਗਦਾ, ਦੂਜਾ ਸਟੇ ਲੈ ਆਉਂਦਾ, ਕੰਮ ਹੁੰਦੇ ਨਹੀਂ। ਇਹ ਤੁਸੀਂ ਚੰਗਾ ਕੀਤਾ ਹੈ ਨਗਰ ਨਿਵਾਸੀਓ, ਪਿੰਡ ਵਾਲਿਓ, ਤੁਸੀਂ ਇਸ ਲਈ ਧੰਨਤਾ ਦੇ ਯੋਗ ਹੋ ਜਿਹੜਾ ਤੁਸੀਂ ਇਹ ਇਹਦੇ ਲਈ ਇੱਕ ਹੋ ਕੇ ਜਗ੍ਹਾ ਦੇ ਦਿੱਤੀ। ਹੁਣ ਅਗਲਾ ਕੰਮ ਜਿਹੜਾ ਕੀਤਾ ਹੈ, ਪਹਿਲਾ ਧੰਨਵਾਦ ਤੁਹਾਡਾ, ਨਗਰ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਤੇ ਦੂਸਰਾ ਧੰਨਵਾਦ ਜੋ ਪੰਜਾਬ ਦੇ ਕੈਬਨਿਟ ਮੰਤਰੀ ਹਨ ਅਮਨ ਅਰੋੜਾ ਜੀ, ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਤੁਹਾਡਾ ਪ੍ਰੋਜੈਕਟ ਪੰਜਾਬ ਸਰਕਾਰ ਤੱਕ ਪਹੁੰਚਾਇਆ। ਉੱਥੋਂ ਸਾਰਾ ਕੁਝ ਪਰਮਿਸ਼ਨ ਲੈ ਕੇ ਅੱਜ ਸਾਡੇ ਤੱਕ ਲੈ ਕੇ ਆਏ ਹੈ। ਅਮਨ ਅਰੋੜਾ ਜੀ ਦਾ ਬਹੁਤਾ ਧੰਨਵਾਦ ਹੈ, ਤੁਸੀਂ ਇਹਨਾਂ ਨੂੰ ਵੱਡੇ ਮਾਰਜਨ ਦੇ ਨਾਲ ਜਿਤਾਇਆ। ਜੇ ਇੱਥੇ ਤੱਕ ਗਏ ਹੈ ਤੇ ਇਹ ਅੱਜ ਉਹ ਤੁਹਾਡਾ ਪਿਆਰ ਮੋੜਨ ਵਾਸਤੇ ਆਏ ਹੈ। ਨਗਰ ਵਿੱਚ I T I ਬਣਨ ਜਾ ਰਹੀ ਹੈ, ਜੋ ਬਹੁਤ ਸੋਹਣਾ ਉਪਰਾਲਾ ਹੈ। ਮੈਨੂੰ ਕਈ ਦਿਨ ਪਹਿਲਾਂ ਕਿਹਾ ਸੀ ਕਿ ਤੁਸੀਂ ਆਓ, ਆਪਾਂ ਨੀਂਹ ਰੱਖੀਏ। ਮੈਂ ਥੋੜਾ ਜਿਹਾ ਬਿਜ਼ੀ ਹੋਣ ਕਰਕੇ ਅੱਜ ਦਾ ਦਿਨ ਦਿੱਤਾ। ਇਹਨਾਂ ਨੇ ਆਪਣੇ ਸਾਰੇ ਪ੍ਰੋਗਰਾਮ ਕੈਂਸਲ ਕਰਕੇ ਅੱਜ ਦਾ ਹੀ ਦਿਨ ਰੱਖਿਆ ਤੇ ਨੀਂਹ ਇਹਨਾਂ ਨੇ ਰਖਵਾਈ। ਨਾਲ ਲੱਗ ਕੇ ਮੈਂ ਅਰਦਾਸ ਗੁਰੂ ਸਾਹਿਬ ਦੇ ਚਰਨਾਂ 'ਚ ਕਰਕੇ, ਸੱਚੇ ਪਾਤਸ਼ਾਹ ਮਿਹਰ ਕਰਿਓ, ਨਗਰ ਨੇ ਜਗ੍ਹਾ ਦਿੱਤੀ ਹੈ ਤੇ ਉਦਮ ਉਪਰਾਲਾ ਇਹ ਮੰਤਰੀ ਸਾਹਿਬ ਕਰਨ ਲੱਗੇ ਹੈ। ਸਾਰੇ ਕਾਰੀਗਰਾਂ ਦੇ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖਿਓ, ਨਗਰ ਨਿਵਾਸੀਆਂ ਨੂੰ ਏਕਤਾ ਬਖਸ਼ਿਓ। ਇਹ ਪ੍ਰੋਗਰਾਮ ਜਿਹੜਾ ਕਾਰਜ ਕਰਨ ਲੱਗੇ ਹੈ ਚੜ੍ਹਦੀ ਕਲਾ ਨਾਲ ਹੋਵੇ। ਤੇ ਅੱਜ ਜਿਹੜਾ ਆਪਾਂ ਸੁਣ ਲਿਆ ਹੈ, ਇਹ ਤੇ ਬੜੀ ਖੁਸ਼ੀ ਦੀ ਗੱਲ ਹੈ। ਮੈਨੂੰ ਵੀ ਗੱਡੀ 'ਚ ਕਹਿੰਦੇ ਸੀ ਅਮਨ ਅਰੋੜਾ ਜੀ ਕਿ ਭਾਈ ਸਾਹਿਬ ਅਗਲੇ ਸਾਲ ਦੀ ਤਰੀਕ ਦੇ ਦਿਓ ਤੇ ਅਸੀਂ ਆਪਾਂ ਇਹਦੀ ਓਪਨਿੰਗ ਵੀ ਕਰ ਦੇਣੀ, ਉਦਘਾਟਨ ਵੀ ਕਰ ਦੇਣਾ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ, ਇੰਨੀ ਸੰਗਤ ਸੁਣ ਰਹੀ ਹੈ, ਮੀਡੀਆ ਵੇਖ ਰਿਹਾ, ਸਾਰੇ ਪਾਸੇ ਗੱਲ ਜਾਣੀ ਹੈ। ਤੇ ਨੌਂ ਮਹੀਨੇ ਦਾ ਪ੍ਰੋਜੈਕਟ ਹੈ, ਸਾਲ ਰੱਖ ਲਓ। ਅੱਜ ਹੁਣ ਨਵੰਬਰ ਚੱਲ ਰਿਹਾ, ਗੁਰੂ ਨਾਨਕ ਸਾਹਿਬ ਦਾ ਅਵਤਾਰ ਪੁਰਬ ਹੈ, ਤੇ ਜੇ ਸਾਲ ਦੇ ਵਿੱਚ ਵਿੱਚ ਇਹ ਬਣ ਜਾਏ ਤੇ ਤਿਆਰ ਹੋ ਜਾਏ ਤੇ ਨੀਂਹ ਰੱਖ ਦਈਏ ਤੇ ਕਲਾਸਾਂ ਅਗਲੇ ਸਾਲ ਲੱਗਣੀਆਂ ਸ਼ੁਰੂ ਹੋ ਜਾਣ, ਏਦੂੰ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਤੇ ਆਪਣੇ ਨਗਰਾਂ ਲਈ, ਇਕੱਲੇ Dhadrian ਲਈ ਨਹੀਂ, ਸਾਰੇ ਇਲਾਕੇ ਲਈ ਇੱਥੇ ਬਹੁਤ ਬੱਚੇ, ਸੈਂਕੜੇ ਹਜ਼ਾਰਾਂ ਬੱਚਿਆਂ ਨੇ ਪੜ੍ਹਨਾ ਹੈ। ਔਰ ਐਸੀ ਵਿੱਦਿਆ ਜਿਹੜੀ ਏ ਆਈ ਦੀ ਜਿਹੜੀ ਅੱਜ ਸਭ ਤੋਂ ਵੱਡੀ ਲੋੜ ਹੈ, ਉਹਦੀ ਪਹਿਲੀ ਵਾਰ ਪੰਜਾਬ ਦੇ ਵਿੱਚ ਇਹ ਪਹਿਲੀ ਹੋਏਗੀ ਜਿਹੜੀ ਜਿੱਥੇ ਇਹ ਕੋਰਸ ਕਰਾਏ ਜਾਣਗੇ। ਇਹ ਵੱਡੀ ਗੱਲ ਹੈ ਜਿਹੜੀ ਸਾਡੇ ਹੀ I T I ਦੇ ਵਿੱਚ ਪੜ੍ਹਾਈ ਸ਼ੁਰੂ ਹੋਣੀ ਹੈ, ਉਹ ਹੋਰ ਅਜੇ ਤੱਕ ਕਿਤੇ ਨਹੀਂ ਹੋਈ। ਸੋ ਨਾਲ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਵੀ ਡਿਗਰੀਆਂ ਬੱਚੇ ਲਈ ਫਿਰਦੇ ਐ, ਨੌਕਰੀਆਂ ਨਹੀਂ ਮਿਲਦੀਆਂ। ਇੱਥੇ ਇਦਾਂ ਦੀ ਪੜ੍ਹਾਈ ਕਰਾਈਏ ਕਿ ਪੜ੍ਹਦੇ ਪੜ੍ਹਦਿਆਂ ਨੂੰ ਹੀ ਨੌਕਰੀ ਮਿਲ ਜੇ, ਵੀ ਆਹ ਬੱਚਾ ਚੰਗੇ ਪੜ੍ਹ ਰਿਹਾ ਤੇ ਇਹਨੂੰ ਨੌਕਰੀ ਮਿਲ ਜਾਏ। ਇਹਦੇ ਇਹ ਬੜਾ ਜ਼ਰੂਰੀ ਹੈ, ਕਿਉਂਕਿ ਆ ਮੇਰੇ ਨਾਲ ਦੇ ਕਈ ਬੱਚੇ ਇੱਥੇ ਵੀਰ ਮੇਰੇ ਹੈਗੇ ਐ ਜਿਹੜੇ ਮੇਰੀ ਉਮਰ ਦੇ ਹੋਣਗੇ, ਬਿਆਲੀ ਤਰਤਾਲੀ ਸਾਲ ਦੀ ਮੇਰੀ ਉਮਰ ਹੈ, ਤੇ ਜਿਹੜੇ ਤਰਤਾਲੀ ਸਾਲਾਂ ਹਨ ਪੁਰਾਣੇ ਜਿਹੜੇ ਮੇਰੇ ਨਾਲ ਪੜ੍ਹਦੇ ਰਹੇ ਐ, ਉਹ ਉਦੋਂ ਵੀ ਇੱਥੇ ਹੀ ਸੀ, ਇਸ ਪਿੰਡ ਵਿੱਚ ਸੀ, ਅੱਜ ਵੀ ਇੱਥੇ ਹੀ ਹੈ। ਨਾ ਕੋਈ ਅੱਗੇ ਜਾ ਸਕਿਆ, ਨਾ ਉਦਾਂ ਦੀਆਂ ਕੋਈ ਰਾਹ ਹੀ ਨਹੀਂ ਸੀ, ਨਾ ਕੋਈ ਪੜ੍ਹਾਈਆਂ ਸੀ। ਇਹ ਤੇ ਧੰਨਵਾਦ ਸਾਡੇ ਇਲਾਕੇ 'ਚ ਮਹਾਂਪੁਰਖ ਆਏ।
ਮੇਰਾ ਉਹਨਾਂ ਦਾ ਨਾਂ ਲੈਣ ਲੱਗਿਆ ਵੀ ਸੰਤ ਬਾਬਾ ਕਰਮ ਸਿੰਘ ਜੀ, ਉਹਨਾਂ ਨੇ ਕਿਰਪਾ ਕੀਤੀ। ਕੂੜਾ ਕੋਈ ਵੀ ਬੰਦਾ ਯਾਦ ਰੱਖਣਾ, ਕੂੜੇ ਨੂੰ ਕੋਈ ਘਰ 'ਚ ਨਹੀਂ ਰੱਖਦਾ, ਕੂੜਾ ਬਾਹਰ ਸੁੱਟਿਆ ਜਾਂਦਾ। ਤੇ ਅਸੀਂ ਕੂੜੇ ਵਰਗੇ ਸੀ ਜਿਨ੍ਹਾਂ ਨੂੰ ਮਹਾਂਪੁਰਖਾਂ ਨੇ ਸਾਂਭ ਲਿਆ। ਕੂੜੇ ਨੂੰ ਕੋਈ ਨਹੀਂ ਸਾਂਭਦਾ ਹੁੰਦਾ, ਕੂੜਾ ਬਾਹਰ ਸੁੱਟਦਾ ਹੈ। ਅਸੀਂ ਇਸ ਪਿੰਡ 'ਚ ਹੀ ਮੈਂ ਜੰਮਿਆ, ਇੱਥੇ ਹੀ ਰਿਹਾ, ਪਰ ਉਹਨਾਂ ਨੇ ਸਾਨੂੰ ਸਾਂਭ ਲਿਆ, ਮੈਨੂੰ ਨਾਲ ਲੈ ਗਏ। ਅਸੀਂ ਮੈਂ ਉੱਥੇ ਰਿਹਾ ਰਾੜਾ ਸਾਹਿਬ, ਪਰ ਤੁਸੀਂ ਜਿਹੜੇ ਉਹਨਾਂ ਨੇ ਸਕੂਲ ਬਣਾਇਆ ਸਾਡੇ ਚੌਂਟਾ ਸਾਹਿਬ, ਪਹਿਲਾਂ ਉਹਨਾਂ ਨੇ ਕਿਰਪਾ ਕੀਤੀ। ਕਿੰਨੇ ਹੀ ਬੱਚੇ ਐ ਜਿਹੜੇ ਮੇਰੇ ਤੋਂ ਬਾਅਦ ਵਾਲੀ ਪੀੜ੍ਹੀ ਸੀ, ਉਹ ਚੌਂਟਾ ਸਾਹਿਬ ਪੜ੍ਹੀ ਐ। ਸਾਡੇ ਪਤਾ ਹੀ ਨਹੀਂ ਕਿੰਨੇ ਕੁ ਬੱਚੇ ਆ, ਨੇੜੇ ਨੇੜੇ ਪਿੰਡਾਂ ਵਾਲਿਆਂ ਨੂੰ ਪੁੱਛ ਲਓ, ਸਾਰੇ ਚੌਂਟਾ ਸਾਹਿਬ ਪੜ੍ਹੇ ਆ। ਉਦੋਂ ਅੱਗੇ ਫਿਰ ਕਿਰਪਾ ਕੀਤੀ ਚੀਮਿਆਂ ਚੀਮੇ ਬਾਬਾ ਅਤਰ ਸਿੰਘ ਅਕੈਡਮੀ ਜਿਹੜੀ ਬਣੀ, ਅਕਾਲ ਅਕੈਡਮੀ, ਸਾਡੇ ਬੜੇ ਬੱਚੇ ਜਿਹੜੇ ਅਕੈਡਮੀਆਂ 'ਚ ਪੜ੍ਹੇ ਨੇ। ਸੋ ਇਹ ਕਿਰਪਾ ਹੀ ਹੋਈ ਹੈ ਜਿਹੜਾ ਉਹਨਾਂ ਮਹਾਂਪੁਰਸ਼ਾਂ ਨੇ ਸਾਡੇ ਇਲਾਕੇ 'ਚ ਕਿਰਪਾ ਕੀਤੀ। ਪਹਿਲਾਂ ਚੌਂਟਾ ਸਾਹਿਬ ਬਣ ਗਿਆ। ਜੇ ਸਾਡੇ ਵੇਲੇ ਚੌਂਟਾ ਸਾਹਿਬ ਬਣਿਆ ਹੁੰਦਾ, ਸ਼ਾਇਦ ਅਸੀਂ ਵੀ ਇੰਗਲਿਸ਼ ਮੀਡੀਅਮ 'ਚ ਪੜ੍ਹਦੇ, ਸਾਡੇ ਵਾਰੀ ਹੈ ਨਹੀਂ ਸੀ। ਆ ਮੇਰੇ ਪਿਤਾ ਜੀ ਖੜੇ ਆ, ਇਹਨਾਂ ਨੇ ਮੈਨੂੰ ਡੱਕਾ ਨਹੀਂ ਤੋੜਨ ਦਿੱਤਾ। ਘਰ ਦਾ ਕਹਿਣਾ, ਪੜ੍ਹਾਈ ਕਰਿਓ ਪੁੱਤ, ਪੜ੍ਹਾਈ ਕਰੋ, ਤੁਸੀਂ ਕੁਛ ਨਹੀਂ ਕਰਨਾ, ਪੜ੍ਹਾਈ ਕਰਨੀ। ਮੈਨੂੰ ਕਹਿਣਾ ਮੱਝ ਸਾਰਾ ਦੁੱਧ ਚੁੰਗਦੀ ਚੁੰਗ ਜਾਵੇ, ਕੱਟਾ ਚੁੰਗਦਾ ਚੁੰਗ ਜਾਏ, ਤੂੰ ਨਾ ਡੱਕਾ ਤੋੜੀ, ਤੂੰ ਪੜ੍ਹਾਈ ਕਰੀ ਪੁੱਤਰ, ਪੜ੍ਹਾਈ ਕਰੋ, ਅੱਗੇ ਪਹੁੰਚਿਓ। ਪਰ ਉਦੋਂ ਹੈ ਹੀ ਸਰਕਾਰੀ ਸਕੂਲ ਸੀ, ਜਿੱਦਾਂ ਅਸੀਂ ਪੜ੍ਹ ਸਕੇ ਪੜ੍ਹੇ। ਪਰ ਇਹ ਤੇ ਉਹਨਾਂ ਮਹਾਂਪੁਰਸ਼ਾਂ ਨੇ ਕਿਰਪਾ ਕਰਤੀ, ਸਾਨੂੰ ਚਰਨੀ ਲਾ ਲਿਆ। ਤੇ ਸਾਡੇ ਇਲਾਕੇ 'ਚ ਉਹਨਾਂ ਨੇ ਕਿਰਪਾ ਇਹ ਕੀਤੀ ਵੀ ਚੌਂਟਾ ਸਾਹਿਬ ਸਕੂਲ ਬਣਾਇਆ, ਫਿਰ ਚੀਮੇ ਅਕਾਲ ਅਕੈਡਮੀ ਬਣ ਗਈ, ਕਿੰਨੇ ਬੱਚਿਆਂ ਦਾ ਸਾਡਾ ਭਲਾ ਹੋ ਗਿਆ। ਤੇ ਆਹ ਜਿਹੜਾ ਕੰਮ ਹੋਣ ਲੱਗਿਆ ਇਹ ਤੇ ਬਹੁਤ ਹੀ ਚੰਗਾ। ਇੱਥੇ ਬੱਚੀਆਂ ਨੇ ਵੀ ਪੜ੍ਹਨਾ ਹੈ, ਬੱਚਿਆਂ ਨੇ ਵੀ ਪੜ੍ਹਨਾ ਹੈ, ਪਿੰਡ ਦੀਆਂ ਧੀਆਂ ਨੂੰ ਵੀ ਮਿਲੇਗਾ ਬਹੁਤ ਕੁਝ, ਪਿੰਡ ਦੇ ਪੁੱਤਾਂ ਨੂੰ ਮਿਲੇਗਾ। ਸੋ ਇਹ ਬੜੀ ਖੁਸ਼ੀ ਦੀ ਗੱਲ ਸਾਡੇ ਨਗਰ ਨਿਵਾਸੀਆਂ ਵਾਸਤੇ ਹੈ। ਮੈਂ ਲੰਘਦਾ ਪਿੰਡ ਵਿੱਚੋਂ, ਮੈਂ ਅੱਜ ਵੀ ਆਇਆ, ਮੈਨੂੰ ਤੇ ਪਛਾਣ ਹੀ ਨਹੀਂ ਆਉਂਦੀ ਵੀ ਕਿੱਥੋਂ ਪਿੰਡ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ। ਉਹ ਕਿੱਥੇ ਨਾਲਾ ਹੁੰਦਾ ਸੀ, ਇੱਕ ਦੁਕਾਨ ਸੀ ਅੱਡੇ ਦੇ ਉੱਤੇ ਸਿਰਫ ਚਾਹ ਪਾਣੀ ਵਾਲੀ, ਤੇ ਕੁਝ ਵੀ ਬੱਸ ਸਟੈਂਡ ਤੇ ਨਹੀਂ ਸੀ ਹੁੰਦਾ। ਹੁਣ ਤੇ ਪਤਾ ਹੀ ਨਹੀਂ ਲੱਗਦਾ। ਤੇ ਜਿਹੜਾ ਤੁਹਾਡਾ ਇਹ ਇਹ ਇਕੱਲੀ I T I ਨਹੀਂ ਆਈ, ਇਹ I T I ਦੇ ਨਾਲ ਤੁਹਾਡਾ ਪਿੰਡ ਕਸਬਾ ਬਣ ਜਾਣਾ, ਇਹਨੇ ਸ਼ਹਿਰ ਬਣ ਜਾਣਾ, ਇਹ ਇੱਧਰ ਨੂੰ ਵਧਣਾ। ਹੁਣ ਆਹ ਜਿਹੜਾ ਦਿਆਲਗੜ੍ਹ ਵਾਲਾ ਰੋਡ ਹੈ, ਜਿਵੇਂ ਉੱਧਰ ਰੌਣਕਾਂ ਨੇ, ਇਹ ਰੌਣਕਾਂ ਹੁਣ ਇੱਧਰ ਨੂੰ ਵੀ ਲੱਗਣੀਆਂ ਨੇ। ਇੱਥੇ ਕੁਛ ਰੌਣਕ ਨਹੀਂ ਸੀ ਹੁੰਦੀ। ਕਿਤੇ ਸਾਲ ਬਾਅਦ ਆ ਖਾਨਗਾਹ ਆ ਸਾਡੇ ਨਾਲ ਹੈ, ਖਾਨਗਾਹ ਜਗ੍ਹਾ ਸੀ, ਇੱਥੇ ਮੇਲਾ ਲੱਗਦਾ ਸੀ, ਇੱਕ ਅੰਦਰ ਮੇਲਾ ਸੀ, ਮਾੜੀ ਮੋਟੀ ਰੌਣਕ ਕੋਈ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਤੇ ਨਗਰ ਕੀਰਤਨ ਮਾੜਾ ਮੋਟਾ ਹੁੰਦਾ ਸੀ।
ਪਰ ਹੁਣ ਤੇ ਬਹੁਤ ਰੌਣਕਾਂ ਲੱਗ ਗਈਆਂ, ਬੜੀ ਤਰੱਕੀ ਹੋਈ ਹੈ। ਸੋ ਬੜੀ ਇਹ ਕਿਰਪਾ ਕੀਤੀ ਹੈ, ਉੱਜੜ ਕੇ ਇਹ ਪਿੰਡ ਵਸੇ ਨੇ, ਪਾਕਿਸਤਾਨੋਂ ਉੱਜੜ ਕੇ ਆਏ। ਸਾਡੇ ਦਾਦਕਿਆਂ ਦੇ ਕੋਲ ਪੰਜ ਸੌ ਕਿੱਲਾ ਜ਼ਮੀਨ ਚੋਂ ਸਾਡੇ ਪਰਿਵਾਰ ਨੂੰ, ਸਾਡੇ ਲਾਣੇ ਨੂੰ, ਮੇਰੇ ਉਹ ਪਿੰਡ ਦੇ ਉੱਥੋਂ ਦੇ ਜਿਹੜਾ ਸਾਡਾ ਪਿਛਲਾ ਪਾਕਿਸਤਾਨ ਦਾ ਪਿੰਡ ਹੈ, ਉੱਥੋਂ ਫੋਨ ਆਉਂਦਾ ਹੈ, ਗੱਲ ਕਰਦੇ ਹੈ। ਪੰਜ ਸੌ ਏਕੜ ਜ਼ਮੀਨ ਚੋਂ ਸੌ ਏਕੜ ਜ਼ਮੀਨ ਅਲਾਟ ਹੋਈ ਪਿੰਡ 'ਚ, ਪੰਜ ਸੌ ਤੋਂ ਸੌ ਰਹਿ ਗਈ, ਚਾਰ ਸੌ ਕਿੱਲਾ ਜ਼ਮੀਨ ਘਟ ਗਈ। ਐਡੀਆਂ ਐਡੀਆਂ ਹਵੇਲੀਆਂ ਉੱਜੜ ਕੇ ਵਸੇ ਤੇ ਇੱਥੇ ਆ ਕੇ ਫਿਰ ਮਿਹਨਤਾਂ ਕਰਕੇ ਇਸ ਨਗਰ ਦੇ ਵਿੱਚ ਤਰੱਕੀ ਕੀਤੀ। ਸੋ ਮੈਂ ਮੰਤਰੀ ਸਾਹਿਬ ਨਾਲ ਵੀ ਗੱਲ ਕਰਦਾ ਸੀ, ਪਰ ਹਾਂ ਇੱਕ ਗੱਲ ਦੀ ਮੈਨੂੰ ਖੁਸ਼ੀ ਹੈ, ਮੈਂ ਪਿੰਡ ਦੇ ਨੌਜਵਾਨਾਂ ਨੂੰ ਵੇਖਦਾ, ਮੇਰੇ ਨਾਲ ਵੀ ਗੱਲਬਾਤ ਕਰਦੇ ਹਨ ਜਦੋਂ ਵੀ ਕਦੇ ਮਿਲਦਾ, ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਮੈਂ ਦੁਨੀਆ 'ਚ ਜਾਣਾ, ਸਾਰਾ ਵਰਲਡ ਘੁੰਮਿਆ। ਮੈਂ ਵੀਹ ਸਾਲ ਦਾ ਸੀ ਮੰਤਰੀ ਸਾਹਿਬ ਜਦੋਂ ਮੈਂ ਸਾਰੇ ਦੇਸ਼ ਘੁੰਮ ਲਏ ਸੀ। ਮੈਂ ਵੀਹ ਸਾਲ ਦਾ ਅਮਰੀਕਾ ਕੈਨੇਡਾ ਜਾ ਆਇਆ ਸੀ। ਅੱਜ ਮੈਂ ਚਾਲੀ, ਬਿਆਲੀ, ਤਰਤਾਲੀ ਸਾਲ ਦਾ ਹੋ ਗਿਆ। ਮੈਂ ਵੀਹ ਸਾਲ ਦਾ ਸਾਰਾ ਵਰਲਡ ਘੁੰਮ ਲਿਆ, ਜਗ੍ਹਾ ਜਗ੍ਹਾ ਗਿਆ। ਕਈ ਪਿੰਡ ਹੀ ਬੜੇ ਸੁੰਨ ਜੇ ਹੁੰਦੇ ਐ, ਪਿੰਡ ਨਹੀਂ ਸੁੰਨ ਹੁੰਦੇ, ਬੰਦੇ ਬੜੇ ਸੁੰਨ ਜੇ ਹੁੰਦੇ ਐ, ਡੈੱਡ ਮਾਈਂਡ ਹੁੰਦੇ ਐ, ਸੁੰਨ ਹੁੰਦੇ ਐ। ਪਰ ਸਾਡੇ ਮੁੰਡੇ ਬੜੇ ਤਿੱਖੇ ਤਿੱਖੇ ਐ। ਸਾਡਾ ਪੰਜਾਬ, ਸਾਡਾ ਪਿੰਡ ਹੈ ਜਿਹੜਾ ਐਕਟਿਵ ਹੈ, ਬ੍ਰੇਨ ਬੜੇ ਤਿੱਖੇ ਹੈ, ਤੇਜ਼ ਹੈ। ਤੇਜ਼ ਹੋਣ ਦਾ ਰੀਜਨ ਇਹ ਹੈ, ਜਦੋਂ ਬੰਦਾ ਉੱਜੜ ਕੇ ਵਸਦਾ ਤੇ ਤੇਜ਼ ਹੋਣਾ ਹੀ ਪੈਂਦਾ। ਤੇਜ਼ ਹੋਏ ਬਿਨਾਂ ਜ਼ਿੰਦਗੀ ਨਹੀਂ ਚੱਲਦੀ। ਜਦੋਂ ਬੰਦੇ ਨੇ ਉੱਜੜ ਕੇ ਵਸਣਾ ਹੁੰਦਾ ਤੇ ਤੁਹਾਨੂੰ ਮਿਹਨਤ ਕਰਨੀ ਪੈਂਦੀ, ਡਿਵੈਲਪ ਕਰਨਾ ਪੈਂਦਾ, ਨਹੀਂ ਤੇ ਤੁਸੀਂ ਦੁਬਾਰਾ ਜਿਹੜਾ ਜਿਹੜਾ ਦਰਖਤ ਪੱਟ ਕੇ ਲੱਗਦਾ ਨਾ, ਦਰਖਤ ਦਾ ਜ਼ੋਰ ਬੜਾ ਲੱਗਦਾ, ਫਿਰ ਉਹਨੂੰ ਓਨੀਆਂ ਜੜ੍ਹਾਂ ਮਜ਼ਬੂਤ ਕਰਨੀਆਂ ਪੈਂਦੀਆਂ। ਸਾਡੇ ਦਾਦੇ ਪੜਦਾਦਿਆਂ ਨੇ ਮਿਹਨਤ ਕੀਤੀ ਹੈ, ਦਿਮਾਗ ਦੇ ਬੜੇ ਤੇਜ਼ ਹੈ। ਇਸ ਕਰਕੇ ਸਾਡਾ ਨਗਰ ਹੈ ਜਿਹੜਾ ਬੜਾ ਤਿੱਖਾ ਹੈ, ਮੁੰਡੇ ਬੜੇ ਤੇਜ਼ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਨੌਜਵਾਨ ਜਿਹੜੇ ਆ ਉਦਮ ਕਰ ਰਹੇ ਹੈ। ਤੇ ਮੈਂ ਬਜ਼ੁਰਗਾਂ ਨੂੰ ਵੀ ਬੇਨਤੀ ਕਰਾਂਗਾ, ਇਹਨਾਂ ਸਾਰਿਆਂ ਦਾ ਸਾਥ ਦਿਓ, ਕੋਈ ਕਿਸੇ ਦੀਆਂ ਲੱਤਾਂ ਨਾ ਖਿੱਚੇ। ਜਦੋਂ ਨਾ ਅਸੀਂ ਕਿਸੇ ਚੰਗੇ ਕੰਮ ਵਿੱਚ ਰੁਕਾਵਟ ਪਾਣ ਲੱਗ ਜਾਂਦੇ ਆ, ਉਹਦਾ ਬੜਾ ਵੱਡਾ ਨੁਕਸਾਨ ਹੁੰਦਾ ਹੈ। ਮੈਂ ਵੇਖੇ ਨੇ ਪਿੰਡਾਂ ਦੇ ਪਿੰਡ ਉੱਜੜ ਜਾਂਦੇ ਐ, ਤੇ ਅਸੀਂ ਸਾਥ ਦੇਣਾ ਹੁੰਦਾ। ਪਿੰਡ ਦਾ ਭਲਾ ਹੋ ਰਿਹਾ, ਨਗਰ ਦਾ ਭਲਾ ਹੋ ਰਿਹਾ, ਕੋਈ ਕਰੇ, ਕੋਈ ਅੱਗੇ ਲੱਗੇ, ਤੇ ਜਿਹੜਾ ਉਹਨਾਂ ਦਾ ਅਸੀਂ ਸਾਥ ਦੇਣਾ ਵੀ ਆਹ ਸਾਡੇ ਭਰਾ ਅੱਗੇ ਲੱਗ ਕੇ ਚੱਲੇ, ਅਸੀਂ ਸਾਰੇ ਨਾਲ ਤੁਰੀਏ, ਸਾਡੇ ਪਿੰਡ ਦਾ ਭਲਾ ਹੋ ਜਾਏ। ਵੇਖੋ ਗੁਰਮੁਖੋ, ਆਹ ਕੰਮ ਹੋ ਜਾਏਗਾ, ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਵੀ ਸਾਡੇ ਬਜ਼ੁਰਗਾਂ ਨੇ ਕੋਈ I T I ਬਣਾਈ ਸੀ, ਆਹ ਪੰਚਾਇਤਾਂ ਸੀ, ਸਾਡੇ ਨਗਰ ਦੇ ਵਿੱਚ ਹੈ ਤੇ ਕਿੰਨਾ ਸੌਖਾ ਹੈ। ਕਿੱਥੇ ਚੀਮੇ ਕੋਈ ਮਾਨਸਾ ਜਾਏਗਾ, ਕੋਈ ਸੁਨਾਮ ਜਾਏਗਾ, ਕੋਈ ਸੰਗਰੂਰ ਜਾਏਗਾ, ਕੋਈ ਬਰਨਾਲੇ ਜਾਏਗਾ, ਤੇ ਇਹਨਾਂ ਇੱਥੇ ਹੀ ਆਪਣੇ ਪਿੰਡ ਦੇ ਵਿੱਚ ਜਦੋਂ I T I ਦੇ ਕੋਰਸ ਹੋਣਗੇ ਤੇ ਬਹੁਤ ਵਧੀਆ ਹੈ। ਇਹ ਚੌਦਾਂ ਕਰੋੜ ਦਾ ਜਿਵੇਂ ਉਹਨਾਂ ਦੱਸਿਆ ਮੰਤਰੀ ਸਾਹਿਬ ਹੋਣਾ ਵੀ ਇਹ ਪ੍ਰੋਜੈਕਟ ਇਹਨਾਂ ਨੇ ਲਿਆਂਦਾ ਹੈ। ਹੋਰ ਵੀ ਲੋੜ ਪਏਗੀ ਅਸੀਂ ਬੇਨਤੀ ਕਰ ਲਾਂਗੇ, ਤੁਹਾਡੇ ਨਾਲ ਲੱਗ ਕੇ ਬੇਨਤੀ ਕਰ ਲਾਂਗੇ। ਇਹਨੂੰ ਚੌਦਾਂ ਕਰੋੜ ਨੂੰ ਅਠਾਈ ਕਰੋੜ ਵੀ ਬਣਾਉਣਾ ਪੈ ਗਿਆ, ਇਹਨਾਂ ਨੇ ਬਣਾ ਦੇਣਾ ਹੈ। ਤੁਸੀਂ ਤਕੜੇ ਹੋ ਕੇ ਕਰਿਓ, ਉਦਮ ਕਰੋ।
ਹਾਂ, ਇਹ ਇਹ ਗੱਲ ਪੈਸੇ ਦੀ ਨਹੀਂ ਹੈ, ਤੁਹਾਡਾ ਸਾਥ ਹੋਇਆ ਤੇ ਇਹਨਾਂ ਨੇ ਸਾਰਾ ਕੁਝ ਕਰ ਦੇਣਾ। ਆਪਾਂ ਇਹਨਾਂ ਨੂੰ ਬੜੇ ਜ਼ੋਰ ਨਾਲ, ਬੜੇ ਮਾਣ ਨਾਲ ਕਹਿ ਸਕਦੇ ਹਾਂ ਵੀ ਆਹ ਸਾਡਾ ਕੰਮ ਹੋਣ ਵਾਲਾ, ਇਹ ਕਰੋ। ਗ੍ਰਿਡ ਸੀ ਸਾਡੇ ਪਿੰਡ ਦੇ ਵਿੱਚ ਕਈ ਸਾਲ ਪਹਿਲਾਂ, ਮੈਨੂੰ ਯਾਦ ਹੈ, ਉਦੋਂ ਵੀ ਮੈਂ ਇੱਕ ਵਾਰੀ ਉਹਦੀ ਜਦੋਂ ਓਪਨਿੰਗ ਕੀਤੀ ਸੀ, ਮੈਨੂੰ ਉਦੋਂ ਵੀ ਸੱਦਿਆ ਸੀ, ਮੈਂ ਉਦੋਂ ਵੀ ਆਇਆ ਸਾਂ ਤੇ ਅੱਜ ਵੀ ਮੈਂ ਆਇਆ, ਮੈਨੂੰ ਬੜੀ ਖੁਸ਼ੀ ਹੈ। ਇਸੇ ਤਰ੍ਹਾਂ ਨਗਰ ਨਿਵਾਸੀ ਚੜ੍ਹਦੀ ਕਲਾ 'ਚ ਰਹਿਣ। ਮੈਨੂੰ ਬੜਾ ਜ਼ੋਰ ਲਾਇਆ ਗਿਆ, ਕਹਿੰਦੇ ਜਦੋਂ ਮੈਂ ਪਰਮੇਸ਼ਰ ਦਵਾਰ ਗਿਆ, ਮੈਂ ਬਣਾਇਆ ਉੱਥੇ ਅਸੀਂ ਸਾਰਾ ਕੁਝ, ਕਹਿੰਦੇ ਜੀ ਰਹਿੰਦੇ ਇੱਥੇ ਹੋ, ਪਟਿਆਲਾ ਲਿਖਾਓ। ਜੇ ਤੁਹਾਨੂੰ ਪਿੰਡ ਸ਼ੇਖੂਪੁਰ ਪਿੰਡ ਪਸੰਦ ਨਹੀਂ ਆਉਂਦਾ ਤੇ ਪਟਿਆਲੇ ਵਾਲੇ ਲਿਖਿਆ ਕਰੋ ਆਪਣੇ ਨਾਂ ਨਾਲ, ਪਟਿਆਲੇ ਰਹਿੰਦੇ ਹੋ ਤੇ ਤੁਸੀਂ ਸ਼ੇਖੂਪੁਰ ਪਿੰਡ ਲਿਖਾਓ। ਤੇ ਮੈਂ ਇਹਨਾਂ ਨੂੰ ਕਹਿਣਾ ਹਮੇਸ਼ਾ, ਮੈਂ ਕਿਹਾ ਨਹੀਂ, ਮੈਂ ਪਿੰਡ 'ਚ ਭਾਵੇਂ ਨਹੀਂ ਰਹਿੰਦਾ, ਪਰ ਮੈਂ ਸਾਰੀ ਜ਼ਿੰਦਗੀ ਆਪਣੇ ਨਾਂ ਨਾਲੋਂ Dhadrian ਨਹੀਂ ਕਟਾਉਣਾ। Dhadrian ਤੇ ਕਈ ਲੋਕ ਸਾਡੇ ਪਰਮੇਸ਼ਰ ਦਵਾਰ ਆਉਣਗੇ, ਮੈਨੂੰ ਕਹਿਣਗੇ ਅਸੀਂ Dhadrian ਆ ਕੇ ਗਏ ਸੀ। ਮੈਂ ਕਿਹਾ Dhadrian ਕਦੋਂ ਗਏ? ਉਹਨਾਂ ਨੂੰ ਲੱਗਦਾ ਪਰਮੇਸ਼ਰ ਦਵਾਰ Dhadrian ਹੀ ਹੈ, ਉਹਨਾਂ ਨੂੰ ਭੁਲੇਖਾ ਪੈਂਦਾ। ਸੋ ਇਹ ਸਾਡਾ ਨਗਰ ਹੈ, ਬਹੁਤ ਪਿਆਰ ਨਾਲ ਵੇਖੋ, ਬੰਦਾ ਜਿੱਥੇ ਮਰਜ਼ੀ ਪਹੁੰਚ ਜਾਏ, ਸੁਪਨੇ ਤੁਹਾਨੂੰ ਪਿੰਡ ਦੇ ਹੀ ਆਉਂਦੇ ਆ। ਆ ਜਿਹੜੇ ਮੁੰਡੇ ਸਾਡੇ ਵਿਦੇਸ਼ਾਂ 'ਚ ਗਏ ਆ, ਉਹਨਾਂ ਨੂੰ ਪੁੱਛ ਲਿਓ, ਰਹਿਣਗੇ ਅਮਰੀਕਾ, ਰਹਿਣਗੇ ਕੈਨੇਡਾ, ਸੁਪਨਾ ਉਹਨਾਂ ਨੂੰ ਫਿਰ ਵੀ ਪਿੰਡ ਦਾ ਹੀ ਆਉਂਦਾ। ਸੋ ਅਸੀਂ ਵੀ, ਮੈਂ ਵੀ ਕਈ ਵਾਰੀ ਸਵੇਰੇ ਉੱਠਾਂਗਾ, ਮੈਂ ਕਹਾਂਗਾ ਮੈਂ ਤੇ ਗਲੀਆਂ 'ਚ ਹੀ ਫਿਰਦਾ ਰਹਿੰਦਾ, ਪਿੰਡ ਵੀ ਜਾ ਆਇਆ। ਸੋ ਪਿੰਡ ਭਾਵੇਂ ਬਦਲ ਗਿਆ, ਚਾਰੇ ਪਾਸੇ ਫੈਲ ਗਿਆ, ਨਾ ਉਹ ਘਰ ਨੇ ਪੁਰਾਣੇ, ਬੜੇ ਤੁਰ ਗਏ ਐ। ਮੇਰੀ ਮਾਂ ਵੀ ਤੁਰ ਗਈ ਐ ਤੇ ਕਿੰਨੇ ਹੀ ਚਲੇ ਗਏ ਆ ਛੱਡ ਕੇ। ਪੁਰਾਣੇ ਸਾਥੀ ਜਿਹੜੇ ਬਜ਼ੁਰਗ, ਉਹ ਜਿਹੜੇ ਆਸ਼ੀਰਵਾਦ ਦਿੰਦੇ ਸੀ, ਮੋਢੇ ਤੇ ਹੱਥ ਰੱਖਦੇ ਸੀ, ਉਹ ਸਭ ਕਈ ਚਲੇ ਗਏ ਆ। ਸੋ ਪਰ ਫਿਰ ਵੀ ਮੋਹ ਹੈ ਪਿੰਡ ਦਾ, ਸਾਡਾ ਖੂਨ ਹੋ ਤੁਸੀਂ, ਸਾਡਾ ਪਰਿਵਾਰ ਹੋ, ਸਾਡਾ ਨਗਰ ਹੈ, ਮੇਰਾ ਪਿੰਡ ਹੈ। ਸੋ ਬਹੁਤ ਬਹੁਤ ਵਧਾਈਆਂ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਇਹ I T I ਦੀਆਂ ਵਧਾਈਆਂ ਦਿੰਦਾ ਹਾਂ। ਤੇ ਮੈਂ ਉਮੀਦ ਕਰਦਾ ਵੀ ਸਾਲ ਕਿਹਾ ਉਹਨਾਂ ਨੇ ਤੇ ਸਾਲ ਦੇ ਵਿੱਚ ਕਿਹਾ ਤੇ ਕਰ ਦੇਣਗੇ, ਇਹ ਵੀ ਭਰੋਸਾ ਹੈ ਕਿ ਕਿਹਾ ਇਹਨਾਂ ਨੇ ਤੇ ਕਰ ਦੇਣਾ। ਤੇ ਇਹ ਸਾਲ ਦੇ ਵਿੱਚ ਵਿੱਚ ਇੱਕ ਦਿਨ ਐਸਾ ਆਵੇ ਜਿਵੇਂ ਆਪਾਂ ਅੱਜ ਬੈਠੇ ਆ, ਅਗਲੀ ਵਾਰੀ ਆਪਾਂ ਇਦਾਂ ਦਾ ਨਹੀਂ ਰੱਖਾਂਗੇ। ਮੰਤਰੀ ਸਾਹਿਬ ਨਾਲ ਗੱਲ ਮੈਂ ਕਰ ਲਵਾਂਗਾ, ਆਪਾਂ ਦੀਵਾਨ ਰੱਖਾਂਗੇ। ਆਪਾਂ ਇੱਥੇ ਆਹ ਹਾਜ਼ਰੀ ਜਿਹੜੀ ਹੈ ਨਾ, ਆਹ ਜਿੱਦਾਂ ਆਪਾਂ ਕਰਦੇ, ਸਾਡਾ ਤੇ ਤਾੜੀਆਂ ਵਾਲਾ ਕੰਮ ਤੇ ਆਪਾਂ ਕਰ ਲੈਂਦੇ ਆ, ਸਾਡਾ ਤੇ ਜੈਕਾਰਿਆਂ ਵਾਲਾ ਹੀ ਸੋਹਣਾ ਲੱਗਦਾ ਹੈ। ਬੋਲੇ ਸੋ ਨਿਹਾਲ ਹੋਵੇ, ਗੂੰਜਾਂ ਪੈਣ, ਗੁਰੂ ਗ੍ਰੰਥ ਸਾਹਿਬ ਆਉਣ, ਸਤਿਗੁਰਾਂ ਦਾ ਪ੍ਰਕਾਸ਼ ਹੋਵੇ, ਅਸੀਂ ਅਰਦਾਸਾਂ ਕਰੀਏ, ਗੁਰੂ ਸਾਹਿਬ ਤੋਂ ਹੀ ਸਾਰੀ ਆਗਿਆ ਲਈਏ, ਉਹਨਾਂ ਦੇ ਹੁਕਮਨਾਮੇ ਹੋਣ, ਉਹ ਬੋਲਣ, ਅਸੀਂ ਸੁਣੀਏ। ਤੇ ਆਪਾਂ ਜਦੋਂ ਓਪਨਿੰਗ ਕਰਾਂਗੇ, ਆਪਾਂ ਦੀਵਾਨ ਰੱਖਾਂਗੇ ਇੱਕ ਦਿਨ ਦਾ, ਦੋ ਤਿੰਨ ਘੰਟੇ ਦੀਵਾਨ ਲੱਗੇ, ਉਦਣ ਹੀ ਮੰਤਰੀ ਸਾਹਿਬ ਆ ਜਾਣਗੇ, ਵਿੱਚ ਹੀ ਸਾਰਾ ਕਰ ਲਾਂਗੇ। ਆਪਾਂ ਗੁਰੂ ਸਾਹਿਬ ਦਾ ਜਿਹੜਾ ਨਾ, ਆਪਾਂ ਗੁਰੂ ਸਾਹਿਬ ਨੂੰ ਮੁੱਖ ਰੱਖੀਏ, ਉਹਨਾਂ ਕਰਕੇ ਸਾਰਾ ਕੁਝ ਹੋ ਰਿਹਾ, ਉਹਨਾਂ ਦੀ ਸਾਡੇ ਤੇ ਕਿਰਪਾ ਹੈ। ਸਰਬ ਸੰਗਤਾਂ ਦਾ, ਸਰਬ ਪਿੰਡ ਵਾਲਿਆਂ ਦਾ ਧੰਨਵਾਦ। ਮੈਂ ਮੇਰਾ ਸਨਮਾਨ ਮੰਤਰੀ ਸਾਹਿਬ ਨੇ ਕੀਤਾ, ਪਰ ਮੇਰੇ ਦਿਮਾਗ 'ਚ ਆ ਗਿਆ, ਮੈਂ ਇੱਥੇ ਬੈਠਾ ਸੀ, ਤੇ ਮੇਰੇ ਪਿਤਾ ਜੀ ਖੜੇ ਐ ਨਾਲ, ਤੇ ਮੈਂ ਉਹਨਾਂ ਨੂੰ ਕਹਿਣਾ ਵੀ ਜਿਹੜਾ ਸਨਮਾਨ ਤੁਸੀਂ ਮੈਨੂੰ ਕੀਤਾ ਨਾ, ਤੁਸੀਂ ਮੇਰੇ ਪਿਤਾ ਜੀ ਦਾ ਕਰ ਦਿਓ, ਕਿਉਂਕਿ ਇਹ ਨਾ ਹੁੰਦੇ ਤੇ ਮੈਂ ਨਾ ਹੁੰਦਾ। ਇਹਨਾਂ ਨੇ ਫੈਸਲਾ ਲਿਆ ਪੈਦਾ ਕਰਨ ਦਾ ਤੇ ਤਾਂ ਮੈਂ ਜੰਮਿਆ। ਸੋ ਮੈਂ ਚਾਹੁੰਦਾ ਕਿ ਮੇਰੇ ਪਿੰਡ 'ਚ ਮੈਂ ਮਾਂ ਦਾ ਸਤਿਕਾਰ ਕਦੀ ਨਹੀਂ ਕੀਤਾ, ਨਾ ਮੇਰੀ ਮਾਂ ਨੂੰ ਮੈਂ ਕਦੀ ਸਟੇਜ ਤੇ ਬੁਲਾਇਆ, ਨਾ ਮੈਂ ਪਬਲਿਕ ਵਿੱਚ ਉਹਨਾਂ ਨਾਂ ਕਦੀ ਬੋਲਿਆ, ਪਰ ਮੇਰੇ ਇੱਥੇ ਬੈਠਿਆਂ ਬੈਠਿਆਂ ਹੀ ਦਿਮਾਗ 'ਚ ਆਇਆ ਵੀ ਮੇਰੇ ਪਿਤਾ ਜੀ ਬੈਠੇ ਐ ਤੇ ਪਿੰਡ ਵੀ ਸਾਡਾ ਹੀ ਹੈ, ਤੇ ਕਿਉਂ ਨਾ ਆਪਣੇ ਪਿੰਡ ਵਿੱਚ ਮੈਂ ਉਹਨਾਂ ਨੂੰ ਸਤਿਕਾਰ ਦਿਆਂ। ਮੈਂ ਬੇਨਤੀ ਕਰਾਂਗਾ ਮੰਤਰੀ ਸਾਹਿਬ ਨੂੰ ਇੱਥੇ ਹੀ ਸਰੋਪਾ ਉਹਨਾਂ ਨੂੰ ਦੇ ਦਿਓ। ਚਲੋ, ਬਹੁਤ ਸੋਹਣੇ ਸਿੰਪਲ ਢੰਗ ਨਾਲ ਸਾਡਿਆਂ ਬਜ਼ੁਰਗਾਂ ਨੇ ਜਿੱਦਾਂ ਦੇ ਇਹ ਨੇ, ਦਸ ਵਾਰੀ ਬੁਲਾਓ ਇੱਕ ਵਾਰੀ ਬੋਲਦੇ ਆ, ਦਸ ਵਾਰੀ ਪੁੱਛੋ ਵੀ ਠੀਕ ਠਾਕ ਹੋ, ਮਾੜਾ ਜਿਹਾ ਹਾਂ ਹੂੰ ਕਰ ਛੱਡਦੇ ਆ, ਜ਼ਿਆਦਾ ਗੱਲ ਨਹੀਂ ਕਰਦੇ। ਸੁਭਾਅ ਇਦਾਂ ਦਾ ਹੀ ਹੈ ਚੁੱਪਚਾਪ ਰਹਿਣ ਦਾ। ਮਾਂ ਹੀ ਸੀ ਜਿਹੜੀ ਬੋਲ ਬਾਲ ਲੈਂਦੀ ਸੀ ਰੌਲਾ ਰੱਪਾ ਪਾ ਪੂ ਕੇ, ਪਰ ਇਹਨਾਂ ਦਾ ਸੁਭਾਅ ਬਹੁਤਾ ਬੋਲਣ ਦਾ ਨਹੀਂ, ਬਹੁਤ ਘੱਟ ਗੱਲਬਾਤ ਕਰਦੇ ਆ। ਪਰ ਚਲੋ ਫੇਰ ਵੀ ਸਾਡੇ ਮੈਨੂੰ ਅੱਜ ਚੰਗਾ ਲੱਗਿਆ, ਕਿਉਂਕਿ ਅਸੀਂ ਖੌਰੇ ਜਿਉਂਦੇ ਰਹਿਣਾ ਕਿੰਨਾ ਚਿਰ, ਕਿੰਨੇ ਰਹਿਣਾ ਕਿੰਨੇ ਨਹੀਂ ਰਹਿਣਾ। ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਮੁੜ ਕੇ ਸਾਨੂੰ ਮੌਕਾ ਮਿਲਣਾ ਹੈ ਕਿ ਨਹੀਂ ਮੌਕਾ ਮਿਲਣਾ। ਜਦੋਂ ਟਾਈਮ ਹੋਵੇ ਉਦੋਂ ਇੱਜ਼ਤ ਕਰਿਆ ਕਰੋ। ਮੈਂ ਬਜ਼ੁਰਗਾਂ ਵਾਸਤੇ ਸਭ ਨੂੰ ਹੀ ਬੇਨਤੀ ਕਰਦਾ ਬਈ ਵੇਖੋ, ਮੇਵੇ ਬੜੇ ਮਹਿੰਗੇ ਹੁੰਦੇ ਐ, ਮੇਵੇ ਬੜੇ ਮਹਿੰਗੇ ਐ, ਫਲ ਫਰੂਟ ਬੜੇ ਮਹਿੰਗੇ ਐ, ਪਰ ਜੇ ਬਾਜ਼ਾਰਾਂ 'ਚ ਜਾਓਗੇ ਤੇ ਸੁੱਕੇ ਮੇਵੇ ਸਭ ਤੋਂ ਮਹਿੰਗੇ ਐ। ਜਿਹੜੇ ਬਜ਼ੁਰਗ ਹੋ ਜਾਂਦੇ ਨੇ ਨਾ, ਬੁੱਢੇ ਹੋ ਜਾਂਦੇ ਨੇ, ਉਹਨਾਂ ਦੀ ਕੀਮਤ ਸਗੋਂ ਵੱਧ ਜਾਂਦੀ ਹੈ, ਘਟ ਨਹੀਂ ਜਾਂਦੀ। ਜਿਹੜੀਆਂ ਸਲਾਹਾਂ ਤੁਹਾਨੂੰ ਤੁਹਾਡੇ ਬਜ਼ੁਰਗਾਂ ਨੇ ਦੇ ਦੇਣੀਆਂ ਨੇ, ਉਹ ਸਲਾਹਾਂ ਕੋਈ ਦੂਜੇ ਨਹੀਂ ਦੇ ਸਕਦੇ। ਤੁਹਾਡੇ ਵੱਡੇ ਵਡੇਰੇ ਜਿੰਨਾ ਉਹਨਾਂ ਜਿਉਂਦਿਆਂ ਦੀ ਕਦਰ ਕਰੋਗੇ ਚੰਗਾ ਹੈ, ਮਰ ਗਿਆ ਫਿਰ ਬੰਦਾ ਰੋਣ ਜੋਗਾ ਹੀ ਰਹਿ ਜਾਂਦਾ। ਸੋ ਆਪਣੇ ਮਾਪਿਆਂ ਦਾ ਰੱਜ ਕੇ ਸਤਿਕਾਰ ਕਰੋ, ਇੱਜ਼ਤ ਕਰੋ। ਜਿੰਨਾ ਆਪਣੇ ਮਾਪਿਓ ਦਾ ਸਤਿਕਾਰ ਕਰੋਗੇ ਓਨਾ ਹੀ ਤੁਹਾਡਾ ਸਤਿਕਾਰ ਹੋਣਾ ਹੈ। ਸੋ ਇਸ ਕਰਕੇ ਵੱਡਿਆਂ ਦਾ, ਬਜ਼ੁਰਗਾਂ ਦਾ ਜ਼ਰੂਰ ਸਨਮਾਨ ਕਰੀਏ। ਸਾਡੇ ਪਿੰਡ ਦੇ ਬੜੇ ਬੱਚੇ ਕੈਨੇਡਾ, ਅਮਰੀਕਾ ਵੀ ਸੈੱਟ ਹੋਏ ਐ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਨਗਰ ਦੇ ਭਲੇ ਵਾਸਤੇ ਤੁਸੀਂ ਯਤਨ ਕਰਦੇ ਰਹਿਣਾ ਹੈ। ਥੋੜਾ ਥੋੜਾ ਯੋਗਦਾਨ ਪਾ ਕੇ ਆਸੇ-ਪਾਸੇ ਖਰਚੇ ਕਰਨ ਨਾਲੋਂ ਦਸਵੰਧ ਕੱਢਿਆ ਕਰੋ ਤੇ ਦਸਵੰਧ ਪਿੰਡ ਤੇ ਲਾਇਆ ਕਰੋ। ਨਗਰ ਦਾ ਆਹ ਕਰ ਦਈਏ, ਨਗਰ ਦਾ ਆਹ ਕਰ ਦਈਏ। ਜਿੰਨੇ ਐਨ ਆਰ ਆਈ ਬੱਚੇ ਨੇ ਨਾ ਸਾਡਿਆਂ ਪਿੰਡਾਂ ਦੇ, ਆਹ ਦਿਆਲਗੜ੍ਹ ਲਾ ਲਓ, ਤੋਗਵਾਲ ਲਾ ਲਓ, ਰਤੋਕੇ, ਤਖੀਪੁਰ, ਸੌਕਿਆ, ਨਾਲ ਨਾਲ ਪਿੰਡ ਹੈ, ਸਾਡਾ ਹੀ ਪਿੰਡ Dhadrian। ਜਿੰਨੇ ਸਾਡੇ ਬੱਚੇ ਅਮਰੀਕਾ, ਕੈਨੇਡਾ ਗਏ ਐ, ਜੇ ਇਹ ਸਾਰੇ ਹੀ ਥੋੜਾ ਥੋੜਾ ਦਸਵੰਧ ਕੱਢੀ ਜਾਣ, ਸਾਨੂੰ ਤੇ ਸਾਰਾ ਕੁਝ ਵੈਸੇ ਹੀ ਹੋ ਜਾਣਾ ਪਿੰਡਾਂ ਦਾ। ਦਸਵੰਧ ਕੱਢਣ, ਪੰਚਾਇਤਾਂ ਨੂੰ ਦੇਣ, ਇਕੱਠੇ ਕਰਕੇ ਫਿਰ ਪ੍ਰੋਜੈਕਟ ਬਣਾ ਕੇ ਵੀ ਆਪਾਂ ਪਿੰਡ ਚ ਆਹ ਕਰੀਏ, ਆਪਾਂ ਪਿੰਡ ਚ ਆਹ ਕਰੀਏ, ਆਪਾਂ ਪਿੰਡ ਚ ਆਹ ਕਰੀਏ। ਬੜਾ ਕੁਝ ਜਿਹੜੇ ਬੱਚੇ ਐਨ ਆਰ ਆਈ ਜਿਹੜੇ ਹਨ ਉਹ ਵੀ ਕਰ ਸਕਦੇ ਐ। ਸੋ ਇਹ ਆਪਾਂ ਉਪਰਾਲਾ ਕਰੀਏ। ਆਉਣ ਵਾਲੇ ਸਮੇਂ ਦੇ ਵਿੱਚ ਸਮਾਗਮ ਵੀ ਰੱਖਾਂਗੇ ਕੋਈ ਨਾ ਕੋਈ। ਅੱਗੇ ਸਮਾਗਮ ਰੱਖਿਆ ਸੀ, ਉਦੋਂ ਤੇ ਇੰਨੀ ਫੋਰਸ ਸੀ, ਉਹ ਮਾਹੌਲ ਹੋਰ ਤਰ੍ਹਾਂ ਦਾ ਬਣ ਗਿਆ ਸੀ, ਪਰ ਦੁਬਾਰਾ ਕਦੇ ਦੀਵਾਨਾਂ ਦਾ ਪ੍ਰੋਗਰਾਮ ਹੀ ਰੱਖਦੇ ਆ। ਤੇ ਆਹ ਜਿਹੜਾ ਇਹ ਇਹ ਜਿਹੜਾ ਛੇਤੀ ਤੋਂ ਛੇਤੀ I T I ਦਾ ਹੋ ਜਾਏ।
ਤੇ ਆਪਾਂ ਇਹਦਾ ਜਿਹੜਾ ਪ੍ਰੋਗਰਾਮ ਇੱਥੇ ਫਿਰ ਦੀਵਾਨ ਦਾ ਰੱਖਾਂਗੇ। ਸਰਬ ਸੰਗਤਾਂ ਦਾ, ਨਗਰ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਦਾ, ਸਾਰੀ ਸੰਗਤ ਦਾ, ਸਾਬਕਾ ਸਰਪੰਚ ਸਾਰੇ ਹਮੇਸ਼ਾ ਹੀ ਪਿਆਰ ਸਾਰਿਆਂ ਨੇ ਦਿੱਤਾ ਹੈ। ਇਸੇ ਤਰ੍ਹਾਂ ਤਕੜੇ ਹੋ ਕੇ ਲੱਗੇ ਰਹੀਏ। ਬਹੁਤ ਬਹੁਤ ਧੰਨਵਾਦ। ਭੁੱਲਿਓ ਨਾ ਉਹ ਉਹਨਾਂ ਨੂੰ ਜਿਨ੍ਹਾਂ ਨੇ ਸਾਡੇ ਲਈ ਕੁਛ ਨਾ ਕੁਛ ਕੀਤਾ ਹੈ ਜ਼ਿੰਦਗੀ ਵਿੱਚ, ਕੁਛ ਵੀ ਸਾਡੇ ਨਗਰ ਵਾਸਤੇ। ਮੈਨੂੰ ਪਤਾ ਹੈ ਕਿ ਅਸੀਂ ਨਿੱਕੇ ਜਿਹੇ ਹੁੰਦੇ ਸੀ, ਸਾਡੇ Dhadrian ਤੋਂ ਸਵੇਰੇ ਛੇ ਵਜੇ ਚੰਡੀਗੜ੍ਹ ਨੂੰ ਬੱਸ ਚੱਲਦੀ ਹੁੰਦੀ ਸੀ। ਛੇ ਵਜੇ ਸਵੇਰੇ Dhadrian ਤੋਂ ਚੰਡੀਗੜ੍ਹ, ਨਿੱਕਾ ਜਿਹਾ ਪਿੰਡ Dhadrian, ਇੱਥੋਂ ਚੰਡੀਗੜ੍ਹ ਬੱਸ ਜਾਂਦੀ ਸੀ ਰੋਡਵੇਜ ਦੀ। ਉਹ ਵੀ ਕਿਸੇ ਨੇ ਲਾਈ ਹੋਈ ਸੀ, ਕਿਸੇ ਨਾ ਕਿਸੇ ਨੇ ਸਿਫਾਰਿਸ਼ ਕੀਤੀ ਤੇ ਸਾਡੇ ਪਿੰਡ ਤੋਂ ਚੱਲਦੀ, ਹੋ ਸਕਦਾ ਅੱਜ ਤੱਕ ਚੱਲਦੀ ਹੋਵੇ, ਮੈਨੂੰ ਪਤਾ ਨਹੀਂ, ਪਰ ਉਦੋਂ ਚੱਲਦੀ ਸੀ, ਅਜੇ ਵੀ ਚੱਲਦੀ ਹੈ। ਤੇ ਲਾਈ ਕਿਹਨੇ ਸੀ? ਨਹੀਂ, ਸਰਕਾਰ ਤੋਂ ਲਵਾਈ ਸੀ ਕਿਸੇ ਨਾ ਕਿਸੇ ਨੇ ਨਾ, ਸਾਡੇ ਜੰਮਣ ਤੋਂ ਪਹਿਲਾਂ ਹੀ ਲੱਗੀ ਸੀ। ਇਸੇ ਤਰ੍ਹਾਂ ਉਹ ਉੱਦਮ ਵੇਖੋ, ਕੋਈ ਬੰਦਾ ਕਰ ਜਾਂਦਾ, ਕਿਸੇ ਨੇ ਉਹ ਪ੍ਰਪੋਜ਼ਲ ਦਿੱਤੀ ਵੀ Dhadrian ਤੋਂ ਚੰਡੀਗੜ੍ਹ ਬੱਸ ਚੱਲਣੀ ਚਾਹੀਦੀ ਹੈ। ਕਮਾਲ ਦੀ ਗੱਲ ਹੈ, ਉਦੋਂ ਦੀ ਲੱਗੀ, ਅੱਜ ਤੋਂ ਚਾਲੀ ਸਾਲ ਪੰਜਾਹ ਸਾਲ ਪਹਿਲਾਂ ਦੀ, ਅਜੇ ਤੱਕ ਚੱਲੀ ਜਾਂਦੀ ਹੈ। ਤੇ ਇਦਾਂ ਦੇ ਕੰਮ ਜਿਹੜੇ ਹੋ ਜਾਂਦੇ ਨੇ, ਉਹ ਫਿਰ ਇਹੋ ਜਿਹਾ ਨੀਂਹ ਰੱਖੀ ਜਾਂਦੀ ਹੈ, ਮੁੜ ਕੇ ਭੁੱਲਣ ਵਾਲਾ ਕੰਮ ਨਹੀਂ ਹੁੰਦਾ। ਸੋ ਸਾਰੇ ਨਗਰ ਦੀ ਸੁੱਖ ਮੰਗਦਾ ਹੋਇਆ, ਤੁਹਾਡੇ ਸਾਰੇ ਇਲਾਕੇ ਦੀ ਸੁੱਖ ਮੰਗਦਾ ਹੋਇਆ ਮੈਂ ਇੱਥੇ ਹੀ ਫਤਿਹ ਬੁਲਾਉਣਾ। ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਬਹੁਤ ਹੀ ਧੰਨਵਾਦ ਹੈ ਭਾਈ ਸਾਹਿਬ ਭਾਈ ਰਣਜੀਤ ਸਿੰਘ।